ਇਹ ਵੀ ਇੱਕ ਬ੍ਰਾਂਡ ਆ ਬਰਸ਼ਕਾ, EUROPE ਦੇ ਵਿੱਚ ਕਈ ਥਾਵਾਂ ਤੇ ਹੋਣਾ, ਕਈ ਸ਼ਹਿਰਾਂ ਦੇ ਵਿੱਚ। ਆ ਦਿਖਾਉਂਦੇ ਆ ਤੁਹਾਨੂੰ EUROPE ਦੀ ਸਭ ਤੋਂ ਸਸਤੀ MARKET। ਰਬਾਨੇ ਕੰਪਨੀ ਦਾ ਪਰਫਿਊਮ, ਬੋਟਲ ਕਿੰਨੀ ਸੋਹਣੀ ਹੈ ਇਹਦੀ ਤੇ ਇਹਦਾ ਪ੍ਰਾਈਸ ਹੈਗਾ ਵਾ। ਤੇ ਸਾਇਲ ਤੇ ਵੀ ਚੱਲਦੇ ਨੇ ਇਦਾਂ ਦੇ ਆਟੋ, ਪਰ ਇਹਦੇ ਵਿੱਚ ਇੱਕ ਤਰ੍ਹਾਂ ਰਿਕਸ਼ੇ ਦਾ ਕੰਮ ਹੀ ਕਰਦੇ ਆ। FRANKFURT ਦੇ ਵਿੱਚ ਚੱਲਦਾ ਇਦਾਂ ਦਾ ਰਿਕਸ਼ਾ। ਇਹਦਾ ਨਾਮ ਹੈਗਾ ਮਾਈ ਸਾਈਲ, ਕਿਉਂਕਿ ਇਹ ਸਾਰੀ ਜਿਹੜਾ ਡਾਊਨਟਾਊਨ ਆ, ਇਹ ਤਾਂ ਇੰਗਲਿਸ਼ 'ਚ ਆਪਾਂ ਕਹਿ ਤਾ, ਪਰ ਇਹਨੂੰ ਸਾਈਲ ਕਹਿੰਦੇ ਆ ਇਹ ਲੋਕੇਸ਼ਨ ਨੂੰ। ਸੋ ਇਸ ਉੱਪਰ ਹੀ ਇਹਦਾ ਨਾਮ ਪਿਆ ਵਾ ਮਾਈ ਸਾਈਲ ਇਹ ਬਿਲਡਿੰਗ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਇੱਕ ਵਾਰ ਫਿਰ ਤੋਂ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਅੱਜ ਤੁਹਾਨੂੰ ਲੈ ਚੱਲਦੇ ਹਾਂ FRANKFURT ਦੇ ਸ਼ਹਿਰ ਦੇ ਡਾਊਨਟਾਊਨ ਦੇ ਵਿੱਚ, ਜਿੱਥੇ ਕਿ ਸਾਰੀਆਂ ਸ਼ਾਪਸ ਬਣੀਆਂ ਹੋਈਆਂ, ਰੈਸਟੋਰੈਂਟ ਬਣੇ ਹੋਏ ਆ, ਤੇ ਦਿਖਾਉਣੇ ਆ ਤੁਹਾਨੂੰ ਉੱਥੇ ਦਾ ਰੌਣਕ ਮੇਲਾ ਤੇ ਕੀ ਕੁਝ ਹੈਗਾ ਦੇਖਣ ਨੂੰ। ਤੇ ਆਜੋ ਚੱਲੀਏ। ਗੱਡੀ ਲਾਤੀ ਆ ਜੀ ਆਪਾਂ ਪਾਰਕਿੰਗ ਤੇ। ਤੇ ਜਦੋਂ ਹੁਣ ਇੱਥੇ FRANKFURT ਦੇ ਵਿੱਚ ਆਪਾਂ ਜਾਂਦੇ ਆ ਸਾਈਲ ਤੇ, ਇਹਨੂੰ ਸਾਈਲ ਕਹਿ ਦਿੰਦੇ ਆ ਜਿੱਥੇ ਆਪਾਂ ਜਾ ਰਹੇ ਆ ਡਾਊਨਟਾਊਨ, ਤੇ ਉੱਥੇ ਪਾਰਕਿੰਗ ਦਾ ਬਹੁਤ ਔਖਾ ਹੋ ਜਾਂਦਾ ਵਾ ਵੀਕਐਂਡ ਤੇ ਜਾਂ ਬਾਕੀ ਦਿਨਾਂ ਵਿੱਚ ਵੀ, ਕਿਉਂਕਿ ਉੱਥੇ ਪਾਰਕਿੰਗ ਨਹੀਂ ਮਿਲਦੀ ਹੈਗੀ, ਤੇ ਜੇ ਮਿਲ ਵੀ ਜਾਵੇ ਤਾਂ ਫਿਰ ਟਿਕਟ ਲੱਗ ਹੀ ਜਾਂਦੀ ਆ ਉੱਥੇ। ਸੋ ਇਸ ਕਰਕੇ ਆਪਾਂ ਪਾਰਕਿੰਗ ਪਰਾਂ ਲਾ ਕੇ ਆਏ ਆ, ਹੁਣ ਤੁਰ ਕੇ ਜਾ ਰਹੇ ਆ। ਪਹੁੰਚ ਗਏ ਜੀ ਆਪਾਂ ਡਾਊਨਟਾਊਨ, ਤੇ ਇੱਥੇ ਟ੍ਰੇਨਾਂ ਵੀ ਆਉਂਦੀਆਂ ਆ, ਨਾਲ ਬੱਸ ਵੀ ਚੱਲਦੀ ਆ, ਬੱਸ ਸਟਾਪ ਬਣਿਆ ਹੋਇਆ ਵਾ, ਟ੍ਰੇਨ ਸਟਾਪ, ਤੇ ਆ ਸਾਈਕਲਾਂ ਦੇ ਸਟੈਂਡ ਲੱਗੇ ਹੋਏ ਆ, ਦੇਖ ਲਓ। ਇੱਥੇ ਲੋਕੀ ਸਾਈਕਲ ਸਟੈਂਡ ਆਪਣਾ ਲਾ ਕੇ ਤੇ ਚੱਲ ਜਾਂਦੇ ਨੇ ਅੰਦਰ। ਤੇ ਇੱਥੋਂ ਦੀ ਸਟਾਰਟ ਹੁੰਦਾ ਵਾ ਇਹ ਡਾਊਨਟਾਊਨ। ਆ ਬਣੀ ਹੋਈ ਹੈ ਜੀ, ਐਂਟਰ ਹੁੰਦੇ ਸਾਰ ਇੱਥੇ H&M ਬਣੀ ਹੋਈ ਆ। ਆ ਮੈਕਫਿਟ ਆ ਗਿਆ, ਜਿਹੜੇ ਜਿਮ ਮੈਂ ਜਾਂਦਾ ਉਹਦੀ ਬ੍ਰਾਂਚ ਬਣੀ ਹੋਈ ਆ ਇੱਥੇ ਸਾਇਲ ਤੇ ਵੀ, ਡਾਊਨਟਾਊਨ ਤੇ ਸੌਰੀ। ਵੀਕਐਂਡ ਕਰਕੇ ਇੱਥੇ ਰਸ਼ ਜ਼ਿਆਦਾ ਹੁੰਦਾ ਵਾ, ਕਿਉਂਕਿ ਇੱਥੇ ਰੈਸਟੋਰੈਂਟਸ ਵੀ ਬਣੇ ਹੋਏ ਨੇ ਤੇ ਸ਼ਾਪਿੰਗ ਦੀਆਂ, ਕੱਪੜਿਆਂ ਦੀਆਂ ਦੁਕਾਨਾਂ ਵੀ ਹੈਗੀਆਂ ਸ਼ਾਪਿੰਗ ਕਰਨ ਲਈ।
ਆ ਮੈਕਡੋਨਲਡ ਆ ਗਿਆ, ਇਹ ਤਾਂ ਹਰ ਪਾਸੇ ਹੀ ਇਹਦੀ ਬ੍ਰਾਂਚ ਬਣੀ ਹੋਈ ਆ ਮੈਕਡੋਨਲਡ। ਇਹ ਵੀ ਇੱਕ ਬ੍ਰਾਂਡ ਆ ਬਰਸ਼ਕਾ, ਯੂਰਪ ਦੇ ਵਿੱਚ ਕਈ ਥਾਵਾਂ ਤੇ ਹੋਣਾ, ਕਈ ਸ਼ਹਿਰਾਂ ਦੇ ਵਿੱਚ। ਤੇ ਚੱਲਦੇ ਆ, ਦਿਖਾਉਂਦੇ ਆ ਤੁਹਾਨੂੰ ਇੱਥੇ ਦੇ ਕੀ ਪ੍ਰਾਈਸ ਆ। ਇਹ ਬ੍ਰਾਂਡ ਵੈਸੇ ਜ਼ਿਆਦਾਤਰ ਕੁੜੀਆਂ ਲਾਈਕ ਕਰਦੀਆਂ ਨੇ। ਇਹ ਆ ਗਿਆ ਜੀ ਬੰਦਿਆਂ ਦਾ ਡਿਪਾਰਟਮੈਂਟ। ਆ ਸ਼ਰਟ ਦੇਖੋ ਕਿੰਨੀ ਵਧੀਆ ਲੱਗੀ ਹੋਈ ਹੈ। ਇਹ ਵਾਲਾ ਬ੍ਰਾਂਡ ਨਾ ਤਾਂ ਬਹੁਤਾ ਮਹਿੰਗਾ ਵਾ ਤੇ ਨਾ ਹੀ ਬਹੁਤਾ ਸਸਤਾ। ਇਹ ਸ਼ਰਟ ਲਾਈ ਹੋਈ ਆ ਇਹਨਾਂ ਨੇ 39 ਯੂਰੋ 99 ਸੈਂਟ ਦੀ, ਤੇ ਪਾਈ ਕੁਛ ਏਦਾਂ ਦੀ ਲੱਗਦੀ ਆ। ਬੂਟ ਦਿਖਾਉਂਦੇ ਆ ਤੁਹਾਨੂੰ, ਕੁਆਲਿਟੀ ਵੀ ਵਧੀਆ ਹੁੰਦੀ ਆ ਇਹ ਵਾਲੇ ਬ੍ਰਾਂਡ ਦੀ, ਬਰਸ਼ਕਾ। ਤੇ ਇਹ ਬੂਟ ਦਾ ਪ੍ਰਾਈਸ ਹੈਗਾ ਵਾ 45.99। ਇੰਡੀਅਨ ਰੁਪੀਸ ਦੇ ਵਿੱਚ ਮੈਂ ਇਹਦੇ ਕਨਵਰਟ ਕਰ ਦੂੰਗਾ, ਤੁਹਾਨੂੰ ਆਈਡੀਆ ਹੋ ਜਾਊਗਾ ਵੀ ਕਿੰਨਾ ਕੁ ਮਹਿੰਗਾ ਇਹ ਬ੍ਰਾਂਡ ਜਾਂ ਕਿੰਨਾ ਕੁ ਸਸਤਾ। ਪਰ ਜਿਹੜੇ ਬਾਕੀ ਬ੍ਰਾਂਡ ਹੋ ਗਏ ਉਹਨਾਂ ਨਾਲੋਂ ਕਾਫੀ ਪ੍ਰਾਈਸ ਇਹਦੇ ਠੀਕ ਨੇ। ਆਹ ਸ਼ੂਜ਼ ਹੋ ਗਏ ਜਿਵੇਂ, ਇਹਦਾ ਪ੍ਰਾਈਸ ਥੋੜਾ ਘੱਟ ਆ, 25.99 ਦਾ ਇਹ। ਜਿਹੜਾ ਵੀ ਕੋਈ ਫੈਸ਼ਨ ਨਵਾਂ ਆਉਂਦਾ ਵਾ ਇਹਨਾਂ ਕੋਲ, ਲੇਟੈਸਟ ਫੈਸ਼ਨ ਜਿਵੇਂ ਕਹਿ ਦਿੰਦੇ ਆ, ਤਾਂ ਇਹਨਾਂ ਕੋਲ ਆ ਜਾਂਦਾ ਸਾਰਾ, ਨਾਲ ਦੀ ਨਾਲ ਅਪਡੇਟ ਰਹਿੰਦਾ ਇਹ। ਆ ਪੈਂਟ ਲਾਈ ਹੋਈ ਆ 39.99 ਦੀ, ਜਿਵੇਂ ਖੁੱਲੀਆਂ ਪੈਂਟਾਂ ਚੱਲਦੀਆਂ ਨੇ ਉੱਦਾਂ ਦੀਆਂ। ਇਸ ਟਾਈਮ ਆਪਾਂ ਬਿਲਕੁਲ ਸੈਂਟਰ ਦੇ ਵਿੱਚ ਆ ਫਰੈਂਕਫਰਟ ਦੇ। ਆਹ ਬਿਲਡਿੰਗਾਂ ਬਣੀਆਂ ਹੋਈਆਂ ਨੇ, ਸਾਰੀਆਂ ਕਮਰਸ਼ੀਅਲ ਬਿਲਡਿੰਗਾਂ ਨੇ। ਤੇ ਆ ਇੱਥੇ ਫਾਊਂਟਨ ਲੱਗਿਆ ਹੋਇਆ ਸੈਂਟਰ 'ਚ। ਮੌਸਮ ਵੀ ਕਾਫੀ ਵਧੀਆ ਹੋ ਗਿਆ ਇਸ ਟਾਈਮ। ਤੇ ਚਲੋ ਚੱਲਦੇ ਆ ਹੁਣ, ਆ ਦਿਖਾਉਂਦੇ ਆ ਤੁਹਾਨੂੰ ਯੂਰਪ ਦੀ ਸਭ ਤੋਂ ਸਸਤੀ ਮਾਰਕੀਟ। ਆ ਹੈਗਾ ਸਾਰਾ ਕੁੜੀਆਂ ਦਾ ਡਿਪਾਰਟਮੈਂਟ, ਇਹਨਾਂ ਵਿੱਚ ਵੈਰਾਈਟੀ ਬਹੁਤ ਜ਼ਿਆਦਾ, ਤਾਂ ਇਹ ਡਿਪਾਰਟਮੈਂਟ ਭਰਿਆ ਹੀ ਰਹਿੰਦਾ ਵਾ। ਤੇ ਆਪਾਂ ਚੱਲਦੇ ਆ ਉੱਪਰ ਬੰਦੇ ਵਾਲੇ ਡਿਪਾਰਟਮੈਂਟ 'ਚ, ਉੱਥੇ ਜਾ ਕੇ ਦੇਖਦੇ ਆ ਕੀ ਪ੍ਰਾਈਸ ਨੇ। ਆ ਬੂਟਾਂ ਦੇ ਪ੍ਰਾਈਸ ਦੇਖੋ ਇੱਥੇ ਕੁਛ ਏਦਾਂ ਦੇ ਆ, 12 ਯੂਰੋ ਦਾ ਇਹ ਸ਼ੂਜ਼ ਆ। ਇਹ ਯੂਰਪ ਦੀ ਸਭ ਤੋਂ ਸਸਤੀ ਮਾਰਕੀਟ ਆ, ਇੱਥੇ ਤੁਹਾਨੂੰ ਪ੍ਰਾਈਸ ਵੀ ਬਹੁਤ ਜ਼ਿਆਦਾ ਘੱਟ ਮਿਲਣਗੇ। ਆ ਕੈਪਰੀ ਲੱਗੀਆਂ ਹੋਈਆਂ ਜੀਨ ਦੀਆਂ, ਇਹ 18 ਯੂਰੋ ਦੀ ਲੱਗੀ ਹੋਈ ਆ।
ਟੀ-ਸ਼ਰਟ ਲਾਈ ਹੋਈ ਆ 14 ਯੂਰੋ ਦੀ। ਵੈਰਾਈਟੀ ਇਹਨਾਂ ਕੋਲ ਵੀ ਕਾਫੀ ਹੁੰਦੀ ਆ। ਸਟੋਰ ਇਹ ਬਹੁਤ ਵੱਡਾ ਵਾ, ਇਹਦੇ ਵਿੱਚ ਵੀ ਕਾਫੀ ਕੁਝ ਮਿਲ ਜਾਂਦਾ ਵਾ। ਆਹ ਦੇਖੋ, ਜਿਵੇਂ ਕੱਟ ਕੇ ਇਹਨਾਂ ਨੇ ਆਫਰ ਲਾਈ ਹੋਈ ਆ 3 ਯੂਰੋ ਦੀ। ਸੈਂਡੋ ਟਾਈਪ ਆ ਇਹ। ਆਹ 3 ਯੂਰੋ ਦਾ ਸਾਰਾ ਜਿੰਨਾ ਇਹਦੇ ਉੱਤੇ ਲਾਏ ਹੋਏ ਆ, ਇਹਦੇ ਵਿੱਚ ਸਾਰੀਆਂ 3 ਯੂਰੋ ਦੀ ਚੀਜ਼ਾਂ ਨੇ ਜ਼ਿਆਦਾਤਰ। 3 ਯੂਰੋ ਤੋਂ ਸਟਾਰਟ ਹੋ ਜਾਂਦੀਆਂ ਨੇ। ਆਹ 7 ਯੂਰੋ ਦੀ ਲਾਈ ਹੋਈ ਆ ਇਹ। ਪਰ ਕਾਫੀ ਕੁਝ ਇੱਥੋਂ ਵੀ ਵਧੀਆ ਮਿਲ ਜਾਂਦਾ ਵਾ। ਆ ਸਵੈਟ ਸ਼ਰਟਾਂ ਲਾਈਆਂ ਹੋਈਆਂ ਨੇ, 9 ਯੂਰੋ ਦੀਆਂ ਨੇ ਇਹ ਸਵੈਟ ਸ਼ਰਟਾਂ ਸਾਰੀਆਂ ਗੋਲ ਗਲੇ ਵਾਲੀਆਂ। ਹੁਣ ਠੰਡ ਆ ਰਹੀ ਆ ਤਾਂ ਇਹਨਾਂ ਨੇ ਕੱਪੜੇ ਹੁਣ ਹੀ ਰੱਖਤੇ ਠੰਡ ਦੇ। ਬਸ ਇੱਕ ਕੁ ਮਹੀਨਾ ਹੋਰ ਪੈਣੀ ਆ, ਨੈਕਸਟ ਮੰਥ ਤੋਂ ਵੈਦਰ ਚੇਂਜ ਹੋ ਜਾਣਾ ਇੱਥੇ ਜਰਮਨ ਦੇ ਵਿੱਚ। ਆ ਵੀ ਗੋਲ ਗਲੇ ਵਾਲੀਆਂ ਨੇ ਸਵੈਟ ਸ਼ਰਟਾਂ ਤੇ ਇਹ 11 ਯੂਰੋ ਦੀ ਲਾਈਆਂ ਹੋਈਆਂ ਨੇ ਇਹ। ਆ ਪਜਾਮੇ ਲੱਗੇ ਹੋਏ ਨੇ 8 ਯੂਰੋ ਦਾ। ਮਤਲਬ ਇਹਨਾਂ ਦੇ ਜਿਹੜੇ ਬੇਸਿਕ ਪ੍ਰਾਈਸ ਨੇ ਉਹ ਸਟਾਰਟ ਹੋ ਜਾਂਦੇ ਨੇ ਨਾਰਮਲ 8 ਯੂਰੋ ਤੋਂ, ਪਰ ਜੇ ਕਿਤੇ ਆਫਰ ਲੱਗੀ ਹੋਵੇ ਫਿਰ 2 ਯੂਰੋ, 3 ਯੂਰੋ ਤੋਂ ਵੀ ਮਿਲ ਜਾਂਦੀਆਂ ਨੇ ਚੀਜ਼ਾਂ। ਆ ਜੀਨਾਂ ਲੱਗੀਆਂ ਹੋਈਆਂ ਇੱਥੇ, 18 ਯੂਰੋ ਤੋਂ ਸਟਾਰਟ ਹੋ ਜਾਂਦੀਆਂ। ਕੱਪੜਾ ਇਹਨਾਂ ਦਾ ਵੀ ਸਹੀ ਆ। ਇਹਦਾ ਪ੍ਰਾਈਸ ਨਹੀਂ ਲਿਖਿਆ ਹੋਇਆ। ਆ 12 ਯੂਰੋ ਦੀ ਜੀਨ। ਜੀਨਾਂ ਦੇ ਵੀ ਆ ਆਫਰ ਲਾਈ ਹੋਈ ਹੈ ਜੀਨ ਤੇ। ਆ ਦੇਖੋ, ਲਾਈਟ ਜਿਹਾ ਕਲਰ ਆ, 5 ਯੂਰੋ ਦੀ ਜੀਨ ਲਾਈ ਹੋਈ। ਕਿੰਨੀਆਂ ਜ਼ਿਆਦਾ ਨੇ ਸੌਕਸ ਦੀਆਂ ਵੈਰਾਈਟੀਆਂ 'ਚ। ਤੇ ਇਹਦੇ ਪ੍ਰਾਈਸ ਹੈਗੇ ਨੇ, ਆ 9 ਯੂਰੋ ਦੀ ਆ ਤੇ ਇਹ ਹੈਗਾ ਵਾ 5 ਦਾ ਪੈਕ ਆ ਇਹ। 9 ਯੂਰੋ ਦੀਆਂ ਪੰਜ ਪੇਅਰ ਠੀਕ ਨੇ। ਆ ਸਲੀਪਰਸ ਦੇਖੋ, ਇਹਨਾਂ ਤੇ ਆਫਰ ਲੱਗੀ ਹੋਈ ਆ 8 ਯੂਰੋ। ਜਰਮਨ ਦੇ ਵਿੱਚ ਸ਼ਾਇਦ ਹੀ ਕੋਈ ਹੋਰ ਮਾਰਕੀਟ ਹੋਵੇ ਜਿਹੜੀ ਇੰਨੀ ਸਸਤੀ ਹੋਊਗੀ। ਸਾਰੇ 8 ਯੂਰੋ ਦੇ ਸਲੀਪਰਸ ਲੱਗੇ ਹੋਏ ਨੇ। ਮੀਂਹ ਪੈਣ ਲੱਗ ਗਿਆ ਦੋਸਤੋ। ਇੱਥੇ ਜਰਮਨ ਦੇ ਵੈਦਰ ਦਾ ਕੁਝ ਨਹੀਂ ਪਤਾ ਲੱਗਦਾ, ਕਦੋਂ ਧੁੱਪ ਨਿਕਲ ਜੇ, ਕਦੋਂ ਮੀਂਹ ਪੈਣ ਲੱਗ ਜੇ। ਆ ਜਿਹੜਾ ਲਾਲ ਛਤਰੀ ਲੈ ਕੇ ਖੜੇ ਆ, ਇਹ ਆਪਣੀ ਜੌਬ ਕਰਦੇ ਪਏ ਨੇ।
ਇਹ ਕੁਝ ਵੇਚਦੇ ਪਏ ਨੇ, ਹੌਟ ਡੌਗ ਆ ਜਾਂ ਕੁਝ ਹੋਰ ਆ, 2 ਯੂਰੋ ਦਾ। ਇੱਕ ਉਧਰ ਅੱਗੇ ਖੜਾ, ਇੱਕ ਆਹ ਸੀ, ਆਖੋ ਇਹਦੇ ਲਿਖਿਆ ਹੋਇਆ ਬੈਕ ਤੇ 2 ਯੂਰੋ 99 ਸੈਂਟ ਦਾ ਕੁਝ ਵੇਚਦੇ ਪਏ ਆ। ਇਹ ਇਹਨਾਂ ਦੀ ਕਹਿ ਸਕਦੇ ਆ ਮੂਵੇਬਲ ਸ਼ਾਪ ਆ ਇਹ। ਆ ਗਿਆ ਜੀ ਬ੍ਰਾਂਡ ਦੋਗਲਾਸ। ਇੱਥੇ ਪਰਫਿਊਮ ਮਿਲਦੇ ਆ ਤੇ ਕੁੜੀਆਂ ਦਾ ਮੇਕਅਪ ਦਾ ਸਮਾਨ ਵਗੈਰਾ ਮਿਲਦਾ। ਤੇ ਆਜੋ ਦੇਖਦੇ ਆ ਪਰਫਿਊਮ ਦੇ ਕੀ ਰੇਟ ਨੇ ਬੰਦਿਆਂ ਦੇ ਪਰਫਿਊਮ ਦੇ। ਰਬਾਨੇ ਕੰਪਨੀ ਦਾ ਪਰਫਿਊਮ ਆ, ਬੋਟਲ ਕਿੰਨੀ ਸੋਹਣੀ ਹੈ ਇਹਦੀ, ਤੇ ਇਹਦਾ ਪ੍ਰਾਈਸ ਹੈਗਾ ਵਾ 93 ਯੂਰੋ। ਜਿਹੜੀ ਛੋਟੀ ਬੋਤਲ ਉਹਦਾ ਹੈਗਾ ਵਾ 78 ਯੂਰੋ। ਇਹ ਹੈਗਾ ਰਬਾਨੇ ਬ੍ਰਾਂਡ ਦਾ ਮਿਲੀਅਨ ਗੋਲਡ। ਇਹਦੀ ਫਰੈਗਨੈਂਸ ਬੜੀ ਵਧੀਆ ਵਾ। ਇਹਦਾ ਪ੍ਰਾਈਸ ਹੈਗਾ ਵਾ 132 ਯੂਰੋ। ਤੇ ਇੱਕ ਆਹ ਹੈਗਾ ਰਬਾਨੇ ਦਾ, ਇਹਦੇ ਵਿੱਚ ਅਲੱਗ-ਅਲੱਗ ਕਲਰਸ ਦੇ ਪਏ ਨੇ। ਫਰੈਗਨੈਂਸ ਇਹਨਾਂ ਦੀ ਕਾਫੀ ਡਿਫਰੈਂਟ ਹੋਣੀ ਹੈ। ਇਹਨਾਂ ਦੀ ਬੋਟਲਸ ਕਾਫੀ ਵਧੀਆ ਨੇ, ਯੂਨੀਕ ਜਿਹੀਆਂ ਨੇ, ਤੇ ਪਰ ਪ੍ਰਾਈਸ ਵੀ ਇਹਨਾਂ ਦੇ ਕਾਫੀ ਯੂਨੀਕ ਨੇ। ਹਰੇਕ ਤਰ੍ਹਾਂ ਦਾ ਬ੍ਰਾਂਡ ਪਿਆ ਇੱਥੇ ਪਰਫਿਊਮ ਦਾ। ਗੁੱਚੀ ਹੋ ਗਿਆ, ਹਰਮਸ ਹੋ ਗਿਆ, ਮੌਂਟ ਬਲੈਕ, ਡੋਲਸੇ ਗਬਾਨਾ, ਆ ਸ਼ਨੈਲ ਪਿਆ। ਇਹਨਾਂ ਦੀ ਫਰੈਗਨੈਂਸ ਵੀ ਕਾਫੀ ਵਧੀਆ ਹੁੰਦੀ ਆ। ਤੇ ਇਹਦੇ ਪ੍ਰਾਈਸ ਕਿੱਥੇ ਲਿਖੇ ਹੋਏ ਨੇ? ਆਹ ਸੀ 179 ਯੂਰੋ ਦਾ ਇਹ ਸ਼ਨੈਲ ਦਾ। ਆਹ ਦੇਖੋ ਕਿੱਡੀ ਬੋਟਲ ਰੱਖੀ ਹੋਈ ਹੈ ਇਹਨਾਂ ਨੇ ਸ਼ਨੈਲ ਦੀ, ਪਰ ਖਾਲੀ ਹੈ ਇਹ। ਇਹ ਸਿਰਫ ਡਿਸਪਲੇ ਲਈ ਲਾਈ ਹੋਈ ਆ। ਇਹ ਸੀਗੀ ਉਹ ਜਿਹੜੀ ਵੱਡੀ ਵਾਲੀ ਬੋਟਲ ਆ, ਤੇ ਇਹਦਾ ਪ੍ਰਾਈਸ ਹੈਗਾ, ਇਹਦਾ ਪ੍ਰਾਈਸ ਨਹੀਂ ਲਿਖਿਆ ਹੋਇਆ ਇਹਨਾਂ ਨੇ ਇੱਥੇ। ਆਹ ਸੀਗਾ ਦੂਜੇ ਦਾ ਲਿਖਿਆ ਹੋਇਆ 157 ਯੂਰੋ। ਤੇ ਹੈਗੀ ਆ 150 ml ਆ ਇਹ। ਮੀਂਹ ਹਟ ਗਿਆ ਹੁਣ, ਤੇ ਆਹ ਇੱਕ ਦੋ ਸ਼ਾਪਸ ਹੋਰ ਰਹਿ ਗਈਆਂ, ਉੱਥੇ ਚੱਲਦੇ ਆ ਤੇ ਤੁਹਾਨੂੰ ਦਿਖਾਉਣੇ ਆ। ਹੁਣ ਚੱਲਦੇ ਆ ਆਪਾਂ ਫੁੱਟ ਲੋਕਰ ਤੇ ਇੱਥੇ ਦੇ ਪ੍ਰਾਈਸ ਦਿਖਾਉਣੇ ਆ ਤੁਹਾਨੂੰ।
ਸਹੀ ਲੱਗਦੀ ਆ। ਆਹ ਦੇਖੋ, ਆਹ ਬੂਟਾਂ ਤੇ ਡਿਸਕਾਊਂਟ ਲੱਗੇ ਹੋਏ ਨੇ। ਆ 124.99 ਸੈਂਟ ਤੋਂ ਕੱਟ ਕੇ ਇਹਨਾਂ ਨੇ 107.99 ਦਾ ਲਾਇਆ ਹੋਇਆ ਇਹਨਾਂ ਨੇ। ਇਹ ਬ੍ਰਾਂਡ ਇੱਥੇ ਫੁੱਟ ਲੋਕਰ ਦੇ ਵਿੱਚ ਵੀ ਕਾਫੀ ਪ੍ਰਾਈਸ ਜ਼ਿਆਦਾ ਨੇ ਇਹਨਾਂ ਦੇ। ਆ ਕ੍ਰੌਕਸ, ਇਹਨਾਂ ਦਾ 49 ਤੋਂ ਕੱਟ ਕੇ ਇਹਨਾਂ ਨੇ 39 ਦੇ ਲਾਏ ਹੋਏ ਆ। ਕਿੰਨੇ ਕਲਰਫੁਲ ਬੂਟ ਨੇ ਇਹ। ਨਾਈਕੀ ਦਾ ਇਹ ਕਿੰਨਾ ਸੋਹਣਾ ਪੀਸ ਆ ਤੇ ਇਹਨਾਂ ਨੇ ਆਫਰ ਲਾਈ ਹੋਈ ਆ। ਆਲਮੋਸਟ 100 ਯੂਰੋ ਹੋ ਗਏ, 129, 130 ਤੋਂ ਕੱਟ ਕੇ ਉਹਨਾਂ ਨੇ ਲਾਏ ਹੋਏ ਆ। ਆ ਸਾਰੇ ਨਾਈਕੀ ਏਅਰ ਦੇ ਪਏ ਨੇ ਤੇ ਆ ਲੱਗੇ ਹੋਏ ਨੇ ਜਾਰਡਨ ਦੇ, ਏਅਰ ਜਾਰਡਨ, ਤੇ ਇਹਦੇ ਪ੍ਰਾਈਸ ਹੈਗਾ ਇਹਦਾ 170 ਯੂਰੋ, 1 ਸੈਂਟ ਘੱਟ। ਜਾਰਡਨ ਦੇ ਕਾਫੀ ਐਕਸਪੈਂਸਿਵ ਨੇ ਸ਼ੂਜ਼। ਆਹ ਦੇਖੋ, ਇੱਕ ਆਹ ਸ਼ੂਜ਼ ਲੱਗਿਆ ਹੋਇਆ, ਇਹਦਾ ਪ੍ਰਾਈਸ ਹੈਗਾ ਵਾ 86.99। ਇਹ ਵੀ ਇਹਨਾਂ ਨੇ 129 ਯੂਰੋ 99 ਸੈਂਟ ਤੋਂ ਕੱਟ ਕੇ ਲਾਇਆ ਹੋਇਆ। ਸੋ ਇਹ ਨੇ ਇੱਥੇ ਦੇ ਸ਼ੂਜ਼ ਦੇ ਪ੍ਰਾਈਸ ਫੁੱਟ ਲੋਕਰ ਦੇ ਵਿੱਚ। ਸੋ ਟਾਈਮ ਹੋ ਗਿਆ ਹੁਣ, ਸ਼ਾਪਸ ਬੰਦ ਹੋਣ ਲੱਗ ਗਈਆਂ, ਰੈਸਟੋਰੈਂਟ ਤੇ ਲੱਗ ਗਿਆ ਰਸ਼। ਤੇ ਇੱਕ ਆਹ ਬਿਲਡਿੰਗ ਬਣੀ ਹੋਈ ਆ, ਇਹਦਾ ਨਾਮ ਹੈਗਾ ਮਾਈ ਸਾਈਲ, ਕਿਉਂਕਿ ਇਹ ਸਾਰੀ ਜਿਹੜਾ ਡਾਊਨਟਾਊਨ ਆ, ਇਹ ਤਾਂ ਇੰਗਲਿਸ਼ 'ਚ ਆਪਾਂ ਕਹਿ ਤਾ, ਪਰ ਇਹਨੂੰ ਸਾਈਲ ਕਹਿੰਦੇ ਆ ਇਹ ਲੋਕੇਸ਼ਨ ਨੂੰ। ਸੋ ਇਸ ਉੱਪਰ ਹੀ ਇਹਦਾ ਨਾਮ ਪਿਆ ਵਾ ਮਾਈ ਸਾਈਲ ਇਹ ਬਿਲਡਿੰਗ ਦਾ। ਇਹਦੇ ਅੰਦਰ ਵੀ ਹੈਗੇ ਨੇ, ਕਾਫੀ ਬ੍ਰਾਂਡ ਹੈਗੇ ਨੇ। ਅੰਦਰ ਜਿਮ ਵੀ ਬਣਿਆ ਹੋਇਆ ਇੱਕ। ਆਹ ਦੇਖੋ ਦੋਸਤੋ, ਇੱਥੇ ਸਾਈਲ ਤੇ ਵੀ ਚੱਲਦੇ ਨੇ ਇਦਾਂ ਦੇ ਆਟੋ, ਪਰ ਇਹਦੇ ਵਿੱਚ ਇੱਕ ਤਰ੍ਹਾਂ ਰਿਕਸ਼ੇ ਦਾ ਕੰਮ ਹੀ ਕਰਦੇ ਆ। ਫਰੈਂਕਫਰਟ ਦੇ ਵਿੱਚ ਚੱਲਦਾ ਇਦਾਂ ਦਾ ਰਿਕਸ਼ਾ। ਇਹ ਆ ਜੀ ਸਾਈਲ ਦੀ ਐਂਟਰੈਂਸ, ਜਿਹੜਾ ਮਾਲ ਬਣਿਆ ਹੋਇਆ। ਆ ਗਿਆ ਇੱਧਰ ਗੈਸ ਦਾ ਸ਼ੋਰੂਮ। ਅੰਦਰ ਵੀ ਇਹਦੇ ਕਾਫੀ ਸ਼ਾਪਸ ਬਣੀਆਂ ਹੋਈਆਂ ਨੇ। ਸਟਾਰਬਕਸ ਆ ਗਿਆ।
ਇਹ ਸੀ ਦੋਸਤੋ ਅੱਜ ਦਾ ਵਲੌਗ। ਵੀਡੀਓ ਜੇ ਤੁਹਾਨੂੰ ਪਸੰਦ ਆਈ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਮੇਰੀਆਂ ਹੋਰ ਤੁਸੀਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਨੂੰ ਦੇਖ ਸਕੋ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।